ਤਾਂ ਨਹੀਂ ਆਇਆ।
ਹੱਥ ਤਾਂ ਨਹੀਂ ਆਇਆ।
ਕੈਮਰੇ ਕਨੇ ਝਾਕ, ਹੱਸੀ ਕੈਮਰੇ ਕਨੇ ਝਾਕ ਕੇ ਪਰ ਨਾ ਝਾਕ ਕੇ ਜਾਂਦੇ।
ਭੂਆ ਜੀ, ਇਹ ਆਪਣੇ ਔਲੇ ਲੱਗੇ ਨੇ?
ਨੀ ਕਿੱਥੇ ਲੱਗੇ, ਮੈਨੂੰ ਤਾਂ ਤੁਹਾਡੇ ਔਲੇ ਦੀਂਹਦੇ ਨਹੀਂ ਕਿਤੇ ਲੱਗੇ।
ਹੁਣ ਤਾਂ ਫਿਰ ਹੁਣ ਤਾਂ ਫਿਰ ਖਤਮ ਹੋ ਗਏ, ਇੱਕ ਦੋ ਹੀ ਰਹਿ ਗਏ ਉਹ
ਪਿਆ ਪੇੜ।
ਥੋੜਾ ਜਿਹਾ ਮੁਰੱਬਾ ਪਾ ਲਿਆ ਸੀ, ਥੋੜਾ ਜਿਹਾ ਅਚਾਰ ਪਾ ਲਿਆ, ਇੱਕ ਤਾਂ ਉੱਲੀ ਲੱਗ ਜਾਂਦੀ, ਫਿਰ ਥੋੜੇ ਜਿਹੇ ਪਾ ਲਏ।
ਉੱਪਰ।
ਕੋਈ ਨਾ, ਤੁਸੀਂ ਲੈ ਜਿਓ ਨਾਲ।
ਲੈ, ਮੈਂ ਉੱਥੇ ਹੁਣ ਔਲਿਆਂ ਦਾ ਅਚਾਰ ਲੈ ਕੇ ਜਾਊਂਗੀ ਕੈਨੇਡਾ ਦੇ ਵਿੱਚ?
ਫੇਰ ਕੀ ਹੋ ਗਿਆ?
ਕਰਦੀਆਂ।
ਭੂਆ ਜੀ, ਲੈ ਜਿਓ ਤੁਸੀਂ ਥੋੜਾ ਜਿਹਾ।
ਤੂੰ ਮੈਨੂੰ ਸਾਗ ਨਾਲ ਖਵਾ ਜਿਹੜੇ ਲੱਗੇ ਜਿੱਥੇ।
ਆ ਜਾਓ, ਆ ਉੱਥੇ ਵੱਟ ਤੇ ਲੱਗੇ ਆ। ਇਹ ਚੱਲ ਰਿਹਾ ਜੀ ਸਾਡਾ ਫਿਲਮ ਦਾ ਸ਼ੂਟ ਆਪਣਿਆਂ ਦਾ ਮੋਹ, ਤੇ ਮੇਰੇ ਨਾਲ ਹੈਗੀ ਹੈ ਇਸ ਟਾਈਮ ਟੀਮ। ਅੱਧੇ ਕੁ ਅੰਦਰ ਬੈਠੇ ਨੇ, ਅੱਧੇ ਕਿੱਥੇ। ਇਹ ਸ਼ੂਟ ਚੱਲ ਰਿਹਾ, ਇੱਥੇ ਮੱਝਾਂ ਨਾਲ ਸ਼ੂਟ ਕਰ ਰਹੇ ਸੀਗੇ। ਇਹ ਫਿਲਮ ਇੱਕ ਪਰਿਵਾਰਕ ਫਿਲਮ ਹੈ। ਇਹਦੇ ਵਿੱਚ ਅਸੀਂ ਇਹ ਦਿਖਾ ਰਹੇ ਹਾਂ ਕਿ ਜਿੱਦਾਂ ਕੋਈ ਥਰਡ ਪਰਸਨ, ਆਪਣੇ ਰਿਸ਼ਤੇਦਾਰ ਕੋਈ ਵੀ ਘਰ ਆ ਕੇ, ਕੋਈ ਚਾਚੀ ਹੁੰਦੀ ਆ, ਕੋਈ ਭੂਆ ਹੁੰਦੀ ਆ, ਕੋਈ ਮਾਸੀ ਹੁੰਦੀ ਆ, ਹਨਾ, ਕੋਈ ਨਾ ਕੋਈ ਟੱਬਰ 'ਚ ਇਹੋ ਜਿਹਾ ਹੁੰਦਾ ਹੈ ਜਿਹੜਾ ਕਿ ਚੁਗਲੀਆਂ ਲਾਉਂਦਾ ਹੈ, ਜਾਂ ਜਿਹਦਾ ਪਰਿਵਾਰ ਸੁਖੀ ਵਸਦਾ ਹੁੰਦਾ ਹੈ, ਵਧੀਆ ਵਸਦਾ ਹੁੰਦਾ ਹੈ, ਉਹ ਦੇਖ ਨਹੀਂ ਸਕਦਾ ਵੀ ਇਹ ਕਿੱਦਾਂ ਰਲ ਮਿਲ ਕੇ ਰਹੀ ਜਾਂਦੇ ਨੇ, ਲੜਾਈ ਪਵਾਉਣ ਦੀ ਕੋਸ਼ਿਸ਼ ਕਰਦਾ ਹੈ। ਉਹੀ ਸਾਰਾ ਜਿਹੜਾ ਸਿਸਟਮ ਹੈਗਾ ਸਾਡੀ ਫਿਲਮ ਦੇ ਵਿੱਚ ਚੱਲ ਰਿਹਾ ਆਪਣਿਆਂ ਦੇ ਮੋਹ ਵਿੱਚ, ਹੈ ਨਾ ਸਰ?
ਹਾਂ ਹਾਂ।
ਇਹਦੇ ਵਿੱਚ ਸਾਡੀ ਇੱਕ ਭੂਆ ਜਿਹੜੀ ਸਾਡਾ ਘਰ ਤੋੜਨ ਦੀ ਕੋਸ਼ਿਸ਼ ਕਰ ਰਹੀ ਆ, ਅਸੀਂ ਉਹੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਸਰ ਐਕਸਪਲੇਨ ਕਰਨਗੇ।
ਉਹ ਪਤਾ ਕੀ ਹੈ ਜੀ, ਉਸ ਭੂਆ ਨੂੰ ਇਹ ਆਪਦੇ ਪੈਸੇ ਦਾ ਹੀ ਗੁਮਾਨ ਹੈਗਾ ਵੀ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਮੈਂ NRI ਹੈਗੀ। ਪਰ ਦੂਸਰੇ ਪਾਸੇ ਆ ਉਹਨਾਂ ਦੀ ਭਤੀਜੀ ਹੈਗੀ, ਇਹ ਕੈਨੇਡਾ 'ਚ ਰਹਿ ਕੇ ਵੀ, ਉੱਥੇ ਪੜ੍ਹ ਕੇ ਵੀ, ਇਹਦਾ ਫਿਰ ਵੀ ਆਪਦੇ ਪੰਜਾਬ ਨਾਲ ਮੋਹ ਹੈਗਾ। ਪਰ ਇਹਦਾ ਰਿਸ਼ਤਾ ਸਾਡੇ ਘਰੇ ਹੋ ਜਾਂਦਾ ਹੈ। ਉਹ ਭੂਆ ਇਹ ਚਾਹੁੰਦੀ ਹੁੰਦੀ ਹੈ ਵੀ ਮੈਂ ਉਧਰਲੇ ਕਿਸੇ ਕੈਨੇਡੀਅਨ NRI, ਜੋ ਕਿ ਉਮਰ ਤੋਂ ਵੀ ਵੱਡਾ, ਵੀ ਮੈਂ ਇਹਦਾ ਰਿਸ਼ਤਾ ਉੱਥੇ ਕਰਨਾ ਸੀ, ਇੱਥੇ ਦਾ ਰਿਸ਼ਤਾ ਕਿਉਂ ਹੋ ਗਿਆ? ਹੁਣ ਉਹ ਸਾਡਾ ਪਰਿਵਾਰ ਤੋੜਨ ਲਈ ਇੱਥੇ ਆਈ ਹੈ, ਪਰ ਸਾਡੇ ਪਰਿਵਾਰ ਦੇ ਵਿੱਚ ਇੰਨਾ ਕੁ ਆਪਣਿਆਂ ਦਾ ਮੋਹ ਹੈ, ਅਸੀਂ ਨਾ ਕੋਈ ਪੈਸਾ, ਨਾ ਕੋਈ ਜ਼ਮੀਨ ਜਾਇਦਾਦ, ਉਸ ਦੇ ਉੱਪਰ ਉੱਠ ਕੇ ਸਾਡੇ ਇੱਕ ਰਿਸ਼ਤੇ ਨੇ, ਦਿਲਾਂ ਦੇ ਮੋਹ ਨੇ, ਆਪਣਿਆਂ ਦਾ ਮੋਹ ਜਿਹਨੂੰ ਕਿਹਾ ਜਾਂਦਾ ਹੈ। ਅਸੀਂ ਕਦੇ ਵੀ ਵੱਖ ਨਹੀਂ ਹੋਵਾਂਗੇ, ਬਲਕਿ ਉਹ ਭੂਆ ਨੂੰ ਨਾ ਇੱਥੋਂ ਹਰਾਸ ਕਰਕੇ ਉਹਨੂੰ ਇੱਥੋਂ ਭੇਜਾਂਗੇ ਵਾਪਸ ਕੈਨੇਡਾ, ਉਹਦੀ ਔਕਾਤ ਉਹਨੂੰ ਦਿਖਾਵਾਂਗੇ।
ਅਸੀਂ ਇਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਪੈਸਿਆਂ ਤੋਂ ਉੱਤੇ ਉੱਠ ਕੇ ਰਿਸ਼ਤੇ ਨਿਭਾਓ ਆਪਣੇ, ਹਨਾ। ਰਿਸ਼ਤੇ ਹੁੰਦੇ ਨੇ ਜਿਹੜੇ ਇਨਸਾਨਾਂ ਨਾਲ ਬਣਦੇ ਨੇ। ਅਸੀਂ ਇਸ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਾਕੀ ਜੇ ਕੋਈ ਤੁਹਾਡਾ ਪਰਿਵਾਰ ਤੋੜਨਾ ਚਾਹੁੰਦਾ, ਜੇ ਤੁਹਾਡੇ ਆਪਸ ਦੇ ਵਿੱਚ ਏਕਾ ਤਾਂ ਕੋਈ ਵੀ ਤੁਹਾਨੂੰ ਤੋੜ ਨਹੀਂ ਸਕਦਾ। ਇਹ ਤੁਸੀਂ, ਮੈਂ ਆਪਣੇ ਵੱਲੋਂ ਗੱਲ ਕਹਿ ਰਹੀ ਹਾਂ, ਹਨਾ?
ਹਾਂਜੀ ਹਾਂ।
ਵੀ ਜੇ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਦੂਜੇ ਨੂੰ ਸਮਝਣ ਦੀ ਤਾਕਤ ਹੈਗੀ ਆ ਨਾ, ਤੁਸੀਂ ਇੱਕ ਦੂਜੇ ਨਾਲ ਸਮਝਦੇ ਹੋ, ਤਾਂ ਫਿਰ ਕੋਈ ਨਹੀਂ ਤੁਹਾਨੂੰ ਤੋੜ ਸਕਦਾ।
ਤਾਂ ਕੋਈ ਤੇ ਕੋਈ ਇਹ ਵੀ ਇੱਕ ਗੱਲ ਹੁੰਦੀ ਹੈ ਨਾ, ਜੇ ਆਹ ਮੁੱਠੀ ਇਹ ਬੰਦ ਹੈ, ਇਹਨੂੰ ਕਦੇ ਵੀ ਕੋਈ ਕੁਝ ਨਹੀਂ ਕਰ ਸਕਦਾ। ਜਦੋਂ ਇਹ ਖੁੱਲ ਗਈ ਤਾਂ ਉਹ ਵੱਖਰੇ ਵੱਖਰੇ ਹੋ ਜਾਂਦੇ ਨੇ। ਹੁਣ ਗੱਲ ਕੀ ਹੈ, ਅਸੀਂ ਇੱਕ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਦੇਖੋ, ਬਾਹਰ ਜਾਣਾ, ਕੈਨੇਡਾ, ਅਮਰੀਕਾ, ਕਿਤੇ ਵੀ ਜਾਣਾ ਕੋਈ ਮਾੜਾ ਨਹੀਂ ਹੈਗਾ, ਪਰ ਉੱਥੇ ਜਾ ਕੇ ਆਪਦੇ ਸੱਭਿਆਚਾਰ ਨੂੰ ਨਾ ਭੁੱਲੋ। ਜਿਵੇਂ ਕਿ ਆ Preet ਨੇ ਨਹੀਂ ਭੁੱਲਿਆ ਆਪਦਾ ਸੱਭਿਆਚਾਰ। ਇਹ ਉੱਥੇ ਜਾ ਕੇ ਪੜ੍ਹ ਵੀ ਆਈ ਤੇ ਇੱਥੇ ਆਪਦੇ ਪੰਜਾਬ ਨਾਲ ਜੁੜੀ ਹੋਈ ਆ, ਉਹੀ ਘਰੇਲੂ ਕੰਮ ਕਰਦੀ ਹੈ।
ਬਿਲਕੁਲ।
ਨਹੀਂ ਤਾਂ ਕੀ ਹੁੰਦਾ, ਅਗਲਾ 2 ਮਹੀਨੇ ਕੈਨੇਡਾ ਜਾਂ ਅਮਰੀਕਾ ਜਾਂਦਾ ਤੇ ਮੁੜ ਕੇ ਆਪਦੇ ਕੱਪੜੇ ਵੀ ਚੇਂਜ ਤੇ ਘਰ ਦੇ ਕੰਮ ਹੀ ਭੁੱਲ ਜਾਂਦਾ।
ਹਾਂ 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 ਪੜ੍ਹਨ ਲਿਖਣ ਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਆਪਣੇ ਕਲਚਰ ਨੂੰ ਭੁੱਲ ਜਾਓ ਜਾਂ ਆਪਣੇ ਘਰ ਦੇ ਕੰਮ ਨਾ ਕਰੋ, ਰੋਟੀ ਪਾਣੀ ਨਾ ਬਣਾਓ। ਕਹਿ ਦਿਓ ਕਿ ਮੈਂ ਤਾਂ ਪੜ੍ਹਿਆ ਲਿਖਿਆ, ਮੈਂ ਤਾਂ ਨੌਕਰੀ ਕਰਦਾ, ਹਨਾ, ਮੈਂ ਇਹ ਕੰਮ ਨਹੀਂ ਕਰਨੇ। ਇਹ ਸਾਡੇ ਲਈ ਸਭ ਤੋਂ ਪਹਿਲਾਂ ਨੇ।
ਪੜ੍ਹਾਈ ਲਿਖਾਈ ਬਾਅਦ ਚ ਹੈ, ਸਭ ਤੋਂ ਪਹਿਲਾਂ ਨੇ ਪੜ੍ਹਦੇ ਲਿਖਦੇ ਅਸੀਂ ਤਾਂ ਹੈ ਕਿ ਸਾਡਾ ਦਿਮਾਗ ਹੈ ਜਿਹੜਾ ਉਹ ਡਿਵੈਲਪ ਹੋਵੇ, ਹਨਾ, ਸਾਨੂੰ ਦੁਨੀਆਦਾਰੀ ਦਾ ਪਤਾ ਲੱਗੇ, ਸਾਡੀ ਸੋਚ ਐਡਵਾਂਸ ਹੋਣੀ ਚਾਹੀਦੀ ਹੈ, ਨਾ ਕਿ ਸਾਨੂੰ ਐਡਵਾਂਸ ਕੱਪੜੇ ਪਾ ਕੇ ਘੁੰਮਣਾ ਚਾਹੀਦਾ ਹੈ।
ਇੱਕ ਬੱਬਲ, ਇੱਕ ਗੱਲ ਹੋਰ।
ਹਾਂਜੀ।
ਜਿਹੜੀ ਮੈਂ ਬੋਲਣੀ ਚਾਹੁੰਦਾ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਬੋਲ ਸਕਦਾ?
ਨਹੀਂ, ਬੋਲੋ ਬੋਲੋ।
ਹਾਂ, ਦੂਸਰੀ ਗੱਲ, ਨਹੀਂ, ਦੂਸਰੀ ਗੱਲ ਇਹ ਹੈਗੀ ਵੀ ਕਦੇ ਵੀ ਆਪਦਾ ਸੱਭਿਆਚਾਰ ਨਾ ਭੁੱਲੋ, ਕਿਉਂਕਿ ਆਪਾਂ ਜੇ ਸੱਭਿਆਚਾਰ ਨਾਲ ਜੁੜੇ ਆ ਤਾਂ ਹੀ ਆਪਣੀ ਰਿਸਪੈਕਟ ਹੈ, ਤਾਂ ਹੀ ਆਪਣੀ ਇੱਜ਼ਤ ਹੈ।
ਬਿਲਕੁਲ, ਬਿਲਕੁਲ।
ਦੂਸਰੀ ਗੱਲ, ਜਿਹੜੀ ਮੇਨ ਗੱਲ ਹੈਗੀ, ਪਾਣੀ ਦੀ ਬਹੁਤ ਜ਼ਿਆਦਾ ਬਚਤ ਕਰੋ।
ਹਾਂ, ਸਹੀ ਗੱਲ। ਜਿੰਨੀ
ਤੇ ਜਿਹੜੇ ਪਸ਼ੂ ਪੰਛੀ ਨੇ ਉਹਨਾਂ ਤੇ ਵਿਚਾਰਿਆਂ ਤੇ ਮਿਹਰ ਕਰੋ, ਉਹਨਾਂ ਨੂੰ ਦਾਣੇ ਪਾਇਆ ਕਰੋ, ਠੀਕ ਹੈ, ਉਹਨਾਂ ਵਾਸਤੇ ਪਾਣੀ ਰੱਖਿਆ ਕਰੋ, ਤਾਂ ਕਿ ਜਿਹੜੀ ਆਪਣੀ ਪ੍ਰਵਿਰਤੀ ਹੈ ਨਾ, ਪਰਮਾਤਮਾ ਦੀ ਕੁਦਰਤ ਹੈ, ਉਹ ਜਿਉਂਦੀ ਰਹੇ। ਪਰਮਾਤਮਾ ਦੇ ਉੱਪਰ ਦੀ ਕੁਝ ਵੀ ਨਹੀਂ, ਆਪਾਂ ਪਰਮਾਤਮਾ ਨਾਲ ਜੁੜੇ ਹੀ ਚੰਗੇ ਆ।
ਸਹੀ ਗੱਲ ਹੈ। ਪੰਛੀ ਜਦੋਂ ਧੁੱਪ 'ਚ ਮਰਦੇ ਆ ਕੇ ਪਾਣੀ ਦੀ ਘੁੱਟ ਪੀਂਦੇ ਨੇ ਨਾ, ਤੁਹਾਨੂੰ ਬਹੁਤ ਅਸੀਸਾਂ ਦੇ ਕੇ ਜਾਂਦੇ ਨੇ। ਪਤਾ ਨਹੀਂ ਕਿਹੜੀ ਅਸੀਸ ਤੁਹਾਨੂੰ ਕਿੱਥੇ ਲੈ ਕੇ ਚਲੀ ਜਾਂਦੀ
ਆ। ਵਿਚਾਰਾ ਅਵਾਰਾ ਪਸ਼ੂ ਜਿਨ੍ਹਾਂ ਨੂੰ ਕਿਤੇ ਪੀਣ ਲਈ ਸ਼ਹਿਰਾਂ ਦੇ ਵਿੱਚ ਪਾਣੀ ਨਹੀਂ ਮਿਲਦਾ, ਉਹਨਾਂ ਲਈ ਇਹ ਇੰਤਜ਼ਾਮ ਹੋਣਾ ਚਾਹੀਦਾ ਹੈ ਵੀ ਕਿਤੇ ਨਾ ਕਿਤੇ ਕੋਈ ਡੱਗੀ ਵਗੈਰਾ ਬਣਾ ਕੇ ਜਿੱਥੇ ਵਿਚਾਰੇ ਪਾਣੀ ਪੀ ਸਕਣ।
ਸਹੀ ਗੱਲ ਹੈ।
ਇਹ ਸਹੂਲਤਾਂ ਕਰਨੀਆਂ ਚਾਹੀਦੀਆਂ ਲੋਕਾਂ ਨੂੰ।
ਸੋ ਦੋਸਤੋ, ਇਹ ਗੱਲਾਂ ਸਾਡੀਆਂ ਅਸੀਂ ਫਿਲਮ 'ਚ ਤਾਂ ਇੰਨਾ ਕੁਝ ਨਹੀਂ ਪਾ ਸਕਦੇ, ਅਸੀਂ ਤਾਂ ਹੀ ਬੋਲ ਕੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਕੀ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਓ, ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ, ਪੈਸਾ, ਹਨਾ, ਜਾਤ ਪਾਤ, ਇਹ ਸਾਰੀਆਂ ਚੀਜ਼ਾਂ ਸਭ ਛੱਡ ਦਿਓ।
ਬਸ।
ਸਿਰਫ ਇਨਸਾਨ ਨੂੰ ਅਹਿਮੀਅਤ ਦਿਓ। ਜਦੋਂ ਤੁਸੀਂ ਇੱਕ ਦੂਜੇ ਨੂੰ ਇਨਸਾਨ ਨੂੰ ਇਨਸਾਨ ਸਮਝਣ ਲੱਗੇ ਨਾ, ਫਿਰ ਨਾ ਤਾਂ ਤੁਹਾਡੀਆਂ ਲੜਾਈ ਝਗੜੇ ਹੋਣੇ ਆ ਤੇ ਇਹ ਕੁੱਤ ਕਲੇਸ਼ ਸਾਰਾ ਖਤਮ ਹੋ ਜਾਣਾ। ਬਾਕੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪੇ ਸਮੱਸਿਆਵਾਂ ਤੁਹਾਡੀਆਂ ਸਾਰੀਆਂ ਸੁਲਝ ਜਾਣੀਆਂ ਨੇ। ਸੋ ਆਓ ਜੀ, ਦੇਖੋ ਹੁਣ ਸਾਡੀ ਸਾਰੀ ਫਿਲਮ ਸਾਡੇ ਚੈਨਲ ਤੇ ਦੇਖਿਓ। ਇਹ ਅਸੀਂ ਬਲੌਗ ਦੇ ਵਿੱਚ ਇੰਨਾ ਕੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਬਾਕੀ ਹੋਰ ਤੁਹਾਨੂੰ ਬਹੁਤ ਕੁਝ ਦਿਖਾਉਂਦੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਲੇ ਕਿੱਥੇ? ਹਲੇ ਤਾਂ ਪਤਾ ਨਹੀਂ ਕਿੰਨੀ ਕੁ ਭਕਾਈ ਮਾਰਾਂਗੇ। ਆ ਜਾ ਬਾਈ। ਲਓ ਜੀ, ਸਾਡਾ ਸ਼ੂਟ ਚੱਲ ਰਿਹਾ ਆਪਣਿਆਂ ਦੇ ਮੋਹ ਦਾ। ਇਹ ਹੈਗੀ ਆਪਣਿਆਂ ਦੇ ਮੋਹ ਦੀ ਟੀਮ ਤੇ ਇਹਨਾਂ ਦੇ ਵਿਚਾਰ ਸੁਣੋ ਜੀ ਕੀ ਕੀ ਨੇ। ਹਾਂਜੀ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਬਾਈ ਜੀ ਜਿਹੜੀ ਇਹ ਸੀਰੀਜ਼ ਚੱਲ ਰਹੀ ਆ ਆਪਣਿਆਂ ਦਾ ਮੋਹ, ਇਹਦੇ ਵਿੱਚ ਇਹੀ ਦਿਖਾਇਆ ਗਿਆ ਵੀ ਇੱਕ ਪਰਿਵਾਰ ਦੇ ਵਿੱਚ ਕਿਵੇਂ ਦੋ ਭਰਾ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਹਨਾ, ਤੇ ਇਹ ਦਰਾਣੀਆਂ ਜਠਾਣੀਆਂ ਕਿਵੇਂ ਮਿਲ ਵਰਤ ਕੇ ਰਹਿੰਦੀਆਂ ਨੇ। ਅਸਲ 'ਚ ਸੀਰੀਜ਼ ਹੈ ਤਾਂ ਹਨਾ, ਇਹਦੇ ਤੇ ਅਸੀਂ ਆਪਾਂ ਦਿਖਾ ਸਕਦੇ ਹਾਂ, ਪਰ ਰੀਅਲਟੀ ਪਰਿਵਾਰ ਦੇ ਵਿੱਚ ਕੀ ਹੁੰਦਾ ਹੈ, ਭਰਾਵਾਂ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਤਤਕਾਰ ਹੋ ਜਾਂਦਾ ਹਨਾ।
ਤਕਰਾਰ ਹੋ ਜਾਂਦਾ।
ਤਕਰਾਰ ਹੋ ਜਾਂਦਾ ਹੈ। ਤਤਕਾਰ ਮੈਂ ਤਾਂ ਕਹਿਤਾ ਸੀਗਾ ਕਿਉਂਕਿ ਮੈਨੂੰ ਤਰਕਾਰ ਕੀ ਹੁੰਦਾ ਹੈ?
ਤਕਰਾਰ।
ਤਕਰਾਰ ਕਹਿਣਾ ਨਹੀਂ ਆਉਂਦਾ ਮੈਨੂੰ।
ਬੋਲਣਾ ਨਹੀਂ ਆਉਂਦਾ। ਆ ਕਹਿਤਾ ਸੀ ਹੁਣ ਤਾਂ।
ਕਹਿਤਾ ਸੀਗਾ, ਚਲੋ ਕਹਿ ਦਿੰਦਾ ਨਾ ਕਿਤੇ ਕਿਤੇ। ਤੇ ਭਾਈਆਂ ਦੇ ਵਿੱਚ ਹੋ ਜਾਂਦਾ, ਦਰਾਣੀਆਂ ਜਠਾਣੀਆਂ 'ਚ ਹੋ ਜਾਂਦਾ, ਘਰ ਦੇ ਕੁੱਤ ਕਲੇਸ਼ ਚੱਲਦਾ ਰਹਿੰਦਾ। ਪਰ ਅਸੀਂ ਨਾਟਕ 'ਚ ਦਿਖਾਇਆ ਗਿਆ ਵੀ ਇਦਾਂ ਹੋਣਾ ਨਹੀਂ ਚਾਹੀਦਾ, ਵੀ ਪਿਆਰ ਆ ਮਤਲਬ ਬਰਕਰਾਰ ਰਹਿਣਾ ਚਾਹੀਦਾ, ਹਨਾ, ਵੀ ਕਿਵੇਂ ਰਿਸ਼ਤੇ ਨੇ, ਰਿਸ਼ਤੇ ਬਹੁਤ ਜ਼ਿਆਦਾ ਅਨਮੋਲ ਨੇ।
ਬਿਲਕੁਲ।
ਤੇ ਵੱਡੇ ਭਾਈ ਦਾ ਛੋਟੇ ਨਾਲ ਕਿੰਨਾ ਕੁ ਪਿਆਰ ਹੈ, ਛੋਟੇ ਦਾ ਵੱਡੇ ਨਾਲ ਕਿੰਨਾ ਕੁ ਪਿਆਰ ਹੈ, ਇਹ ਚੀਜ਼ਾਂ ਸੀਰੀਜ਼ 'ਚ ਦਿਖਾਈਆਂ ਗਈਆਂ ਨੇ।
ਪਹਿਲਾਂ ਵਾਲੇ ਸਮੇਂ 'ਚ ਇਹ ਸਭ ਕੁਝ ਹੁੰਦਾ ਸੀ, ਸ਼ਾਇਦ ਹੁਣ ਕੁਛ ਕੁ ਘਰ ਰਹਿ ਗਏ ਜਿੱਥੇ ਕਿ ਹਨਾ ਇੰਨਾ ਪਿਆਰ ਮਿਲਵਰਤਨ ਨਾਲ ਰਹਿੰਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿਉਂਕਿ ਸਾਰਿਆਂ ਨਾਲ ਹੀ ਹੱਡ ਬੀਤਦੀਆਂ ਰੋਜ਼ ਹਨਾ। ਤੇ ਬਾਕੀ ਜੀ ਇਹ ਜਿਹੜਾ ਆਪਣਿਆਂ ਦਾ ਮੋਹ ਚੱਲ ਰਿਹਾ, ਕਨਸੈਪਟ ਬਹੁਤ ਵਧੀਆ ਜੀ। ਇਹਦੇ ਵਿੱਚ ਮੇਰਾ Preet ਦੀ ਜਠਾਣੀ ਦਾ ਕਰੈਕਟਰ ਦਿਖਾਇਆ ਗਿਆ ਹੈਗਾ, ਜੋ ਕਿ ਮੈਂ ਬਹੁਤ ਹੀ ਵਧੀਆ ਤੇ ਸਿੰਪਲ ਸਿੱਧੀ ਸਾਦੀ ਦਿਖਾਈ ਗਈ ਹਾਂ। ਬਹੁਤ ਜ਼ਿਆਦਾ ਪਿਆਰ ਨਾਲ ਰਹਿੰਦੀ ਹਾਂ ਆਪਣੀ ਦਰਾਣੀ ਨਾਲ ਤੇ ਦਿਓਰ ਨੂੰ ਵੀ ਪੁੱਤਾਂ ਵਾਂਗੂ ਪਾਲਿਆ ਹੁੰਦਾ ਹੈ, ਕਿਉਂਕਿ ਇਹਨਾਂ ਦੇ ਜਿਹੜੇ ਸਾਡੇ ਮਤਲਬ ਬੇਬੇ ਬਾਪੂ ਹੁੰਦੇ ਨੇ, ਸੱਸ ਸਹੁਰਾ, ਉਹ ਪਹਿਲਾਂ ਚਲੇ ਗਏ ਹੁੰਦੇ ਨੇ ਤੇ ਪੜ੍ਹਾਇਆ ਲਿਖਾਇਆ ਅਸੀਂ ਹੁੰਦਾ ਇਹਨੂੰ ਤੇ ਬਹੁਤ ਪਿਆਰ ਨਾਲ ਮੈਂ ਆਪਦੇ ਦਿਓਰ ਨੂੰ ਪਾਲਿਆ ਪੋਸਿਆ ਹੁੰਦਾ ਹੈਗਾ। ਅੱਗੇ ਹੁਣ ਵੀ ਬਹੁਤ ਪਿਆਰ ਕਰਦੀ ਹਾਂ ਤੇ ਦਰਾਣੀ ਨੂੰ ਵੀ ਬਸ ਆਪਣੀ ਛੋਟੀਆਂ ਭੈਣਾਂ ਵਾਂਗੂ ਰੱਖਦੀ ਹਾਂ। ਤੇ ਜਿੱਥੇ ਕਹਿੰਦੇ ਇੱਕ ਧਿਰ ਵੱਲੋਂ ਪਿਆਰ ਹੋਵੇ ਤਾਂ ਦੂਜੀ ਧਿਰ ਵੱਲੋਂ ਆਪਣੇ ਆਪ ਹੀ ਆਟੋਮੈਟਿਕ ਪਿਆਰ ਹੋ ਜਾਂਦਾ ਹੈ। ਤਾਂ ਆਪਾਂ ਇਹੀ ਕਹਿੰਦੇ ਆ ਵੀ ਰਿਸ਼ਤੇ ਹੁੰਦੇ ਨੇ ਜਿਹੜੇ, ਇਹ ਆਪਣਿਆਂ ਦਾ ਮੋਹ, ਇਹ ਜਿਹੜਾ ਟਾਈਟਲ ਆ ਬਹੁਤ ਵਧੀਆ ਪਾਇਆ ਗਿਆ, ਆਪਣਿਆਂ ਦਾ ਮੋਹ। ਸੋ ਸਾਰੇ ਜਣੇ ਮਿਲਵਰਤਨ 'ਚ ਰਿਹਾ ਕਰੋ, ਪਿਆਰ ਬਣਾ ਕੇ ਰੱਖਿਆ ਕਰੋ ਐਵੇਂ, ਕਿਉਂਕਿ ਆਪਣੇ ਹੀ ਕੰਮ ਆਉਂਦੇ ਨੇ, ਆਪਣੇ ਹੀ ਸਾਥ ਦਿੰਦੇ ਨੇ। ਐਵੇਂ ਬਗਾਨੇ ਵਾਲੀਆਂ ਆਪਣਿਆਂ 'ਚ ਰਹਿ ਕੇ ਬਗਾਨੇ ਵਾਲੀਆਂ ਨਾ ਕਰਿਆ ਕਰੋ।
ਜੀ ਬਿਲਕੁਲ।
ਤੇ ਹੁਣ ਸੁਣਦੇ ਆ ਦੀਪੇ ਦੇ ਵਿਚਾਰ।
ਜੀ ਬਿਲਕੁਲ। ਅੱਜ ਦੇ ਸਮੇਂ ਦੇ ਵਿੱਚ ਜੇ ਦੇਖਣ ਨੂੰ ਮਿਲਦਾ ਤਾਂ ਵੈਸੇ ਤਾਂ ਮੇਰੇ ਨਾਲ ਜਿੰਨੇ ਵੀ ਆਰਟਿਸਟ ਸੀਨੀਅਰ ਨੇ ਉਹਨਾਂ ਨੇ ਦੱਸ ਹੀ ਦਿੱਤਾ ਗਾ, ਵੈਸੇ ਮੇਰਾ ਵੀ ਫਰਜ਼ ਹੈ ਇਨਸਾਨੀਅਤ ਤੌਰ ਤੇ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਦੇਖਣ ਨੂੰ ਮਿਲਦਾ ਤੇ ਉਹ ਦੇਖਣ ਨੂੰ ਇਹ ਮਿਲਦਾ ਕਿ ਪੱਥਰ ਦੇ ਵਿੱਚ ਉਨੀ ਹੀ ਮਜ਼ਬੂਤੀ ਆ, ਪਰ ਰਿਸ਼ਤਿਆਂ ਦੇ ਵਿੱਚ ਬਹੁਤ ਘਟ ਗਈ। ਉਹਦਾ ਕਾਰਨ ਇਹ ਹੈਗਾ, ਭਾਵੇਂ ਉਹ ਜ਼ਮੀਨ ਜਾਇਦਾਦ ਲਾ ਲਓ, ਚਾਹੇ ਉਹ ਕੋਠੀਆਂ ਕਾਰਾਂ ਲਾ ਲਓ, ਚਾਹੇ ਜਾਤ ਪਾਤ ਲਾ ਲਓ, ਕਿਸੇ ਵੀ ਚੀਜ਼ ਤੋਂ ਲਾ ਲਓ।
ਪੈਸੇ ਹੀ ਮੇਨ ਰਹਿ ਗਿਆ ਜੇ ਦੇਖਿਆ ਜਾਵੇ ਤਾਂ।
ਸਹੀ ਗੱਲ ਆ। ਹਾਂ, ਤਾਂ ਉਹ ਰੁਲਦੇ ਨੂੰ ਕੋਈ ਸਾਹ ਨਹੀਂ ਦਿੰਦਾ। ਉਹ ਕਹਿੰਦੇ ਹੁੰਦੇ ਨਾ ਸਿਆਣੇ ਗੱਲ ਵੀ ਰੁਲਦੇ ਨੂੰ ਕੋਈ ਸਾਹ ਨਹੀਂ ਦਿੰਦਾ ਹੈਗਾ ਤੇ ਤੁਰਦੇ ਨੂੰ ਕੋਈ ਵਾਹ ਨਹੀਂ ਦਿੰਦਾ ਹੈਗਾ। ਉਹ ਸੱਚੀ ਗੱਲ ਹੈਗੀ ਤੇ ਉਸੇ ਕਨਸੈਪਟ ਨੂੰ ਲੈ ਕੇ ਅਸੀਂ ਬੜੀ ਵਧੀਆ ਜਿਹੜਾ ਮੈਡਮਾਂ ਨੇ, ਮੈਡਮ, ਸੌਰੀ, ਮੈਡਮ Babbal
ਸੀਰੀਜ਼ ਬਣਾਈ ਆ, ਸੀਰੀਜ਼ ਬਣਾਈ ਆ।
ਕੋਈ ਗੱਲ।
ਮੈਡਮ Babbal Kaur ਜੀ ਨੇ ਜਿਹੜਾ ਇੰਨਾ ਸੋਹਣਾ ਉਪਰਾਲਾ ਕਰਿਆ ਤੇ ਨਾਲ ਬਹਾਲ ਸਰ, ਮੈਡਮ ਚਰਨੋ ਜੀ ਤੇ
ਬਹਾਲ ਸਰ ਵੀ ਆ ਰਹੇ ਨੇ, ਬਸ ਪਹੁੰਚਦੇ ਹੋਣੇ ਆ। ਉਹ ਵੀ ਦੱਸਣਗੇ, ਆ ਗਏ ਸਰ।
ਪਹੁੰਚੇ ਹੋਏ।
Bawa ਸਰ ਜੀ।
ਮੈਂ ਤਾਂ ਦੇਖੋ ਆਪਦੇ ਛੋਟੇ ਭਾਈ ਨਾਲ ਨਾ ਮੋਢੇ ਨਾਲ ਮੋਢਾ ਲਾ ਕੇ ਖੜਾ।
ਹਾਂਜੀ।
ਤੇਰੀ ਭਰਜਾਈ ਵੀ, ਅਸੀਂ ਇਹਨੂੰ ਆਪਦੇ ਪੁੱਤਰਾਂ ਵਾਂਗੂ ਪਾਲਿਆ ਹੈਗਾ। ਕੋਈ ਇਹ ਨਹੀਂ ਵੀ ਸਾਡੇ ਭਰਾਵਾਂ ਵਾਂਗੂ ਹੈ।
ਹਾਂ।
ਸਾਡੇ 'ਚ ਜਿੰਨਾ ਪਿਆਰ ਆ ਨਾ, ਪ੍ਰਮਾਤਮਾ ਸਭ ਦਾ ਹੀ ਐ ਪਿਆਰ ਰੱਖੇ। ਪਰ ਅਸੀਂ ਬਾਵੇ ਹੱਥ ਕਰ, ਸਾਡਾ ਉਹ ਕੰਮ ਹੈ ਬੱਲ ਹੱਥ ਬੜਾ ਮੰਨੇ ਦਾ।
ਹਾਂਜੀ।
ਸਾਡਾ ਪਤਾ ਕੀ ਹੈ ਰਿਸ਼ਤੇ 'ਚ ਇਹ ਹੈ ਵੀ ਸਾਡੇ ਰਿਸ਼ਤੇ ਨਾ ਇੰਨੇ ਮਜ਼ਬੂਤ ਨੇ, ਕਦੇ ਅਸੀਂ ਅਲੱਗ ਨਹੀਂ ਹੋ ਸਕਦੇ।
ਜੀ।
ਬਿਲਕੁਲ ਜੀ, ਬਿਲਕੁਲ।
ਸਾਨੂੰ ਤੋੜਨ ਦੀ ਚਾਹੇ ਲੱਖ ਕੋਸ਼ਿਸ਼ ਹੋ ਜੇ, ਸਾਡੀ ਫੈਮਿਲੀ ਇਦਾਂ ਦੀ ਆ ਕਿ ਕੋਈ ਟਕਰਾਅ ਨਹੀਂ ਆਉਣ ਦਿੰਦੀ। ਅਸੀਂ ਬਾਂਹ ਫੜ ਕੇ ਬਾਹਰ ਕੱਢ ਦਾਂਗੇ ਜਿਹੜਾ ਸਾਡੇ ਰਿਸ਼ਤੇ ਨੂੰ ਤੋੜੂਗਾ।
ਹਾਂਜੀ, ਇਸ ਮੁੰਡੇ ਨੇ, ਇਸ ਦਾ ਨਾਮ ਹੈ ਜੀ Manveer ਸਿੰਘ। ਤੇ ਦੇਖੋ ਜੂੜਾ ਸਜਿਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ ਮੁੰਡਾ ਨਾ। ਇਹਨੇ ਮੇਰੇ ਬੇਟੇ ਦਾ ਕਿਰਦਾਰ ਨਿਭਾਇਆ ਤੇ ਬਾਕੀ ਜੋ ਬੋਲਣਾ ਇਹ ਦੱਸੂਗਾ। ਚੱਲ।
ਹਾਂਜੀ।
Manveer ਬੋਲੋ। ਚੱਲ ਬੋਲ Manveer.
ਤੂੰ ਦੱਸ Manveer, ਤੈਨੂੰ ਕਿਵੇਂ ਲੱਗਿਆ ਕੰਮ ਕਰਕੇ?
Babbal Kaur ਜੀ ਦੀਦੀ ਨਾਲ ਮੈਨੂੰ ਬਹੁਤ ਵਧੀਆ ਲੱਗਿਆ ਕੰਮ ਕਰਕੇ ਅਤੇ ਇਸ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਬਹੁਤ ਜ਼ਿਆਦਾ ਕਰੋ।
ਸਬਸਕ੍ਰਾਈਬ ਤਾਂ ਹੋ ਰਿਹਾ। ਤਾਂ ਇਸ ਵੀਡੀਓ ਦੇ ਵਿੱਚ ਤੂੰ ਵਧੀਆ ਕਰੈਕਟਰ ਨਿਭਾਇਆ ਹਨਾ, ਮੇਰੇ ਬੇਟੇ ਦਾ, ਬਹੁਤ ਸੋਹਣੀ ਐਕਟ ਕੀਤੀ ਹੈ ਇਸ ਮੁੰਡੇ ਨੇ। ਤਾਂ ਪਹਿਲੀ ਵਾਰ ਤੂੰ ਕਿਹਦੇ ਨਾਲ ਕੰਮ ਕੀਤਾ ਸੀ?
ਦੀਦੀ ਜੀ ਨਾਲ।
ਦੀਦੀ ਨਾਲ।
ਮੇਰੇ ਨਾਲ ਹੀ।
ਲੱਗ ਰਿਹਾ ਤੂੰ ਜਿਹੜਾ ਕੁਝ ਬੋਲਦਾ ਮੈਂ ਬੋਲ ਦੇ ਪੁੱਤ ਵੀ ਕੀ ਇਸ ਸਟੋਰੀ ਦੇ ਵਿੱਚ ਤੂੰ ਕੀ ਕੁਝ ਕੀਤਾ ਹੈ, ਕਿਵੇਂ ਰਿਸ਼ਤਿਆਂ ਬਾਰੇ ਕੁਝ ਵੀ ਬੋਲ ਦੇ।
ਇਸ ਸਟੋਰੀ ਵਿੱਚ ਸਕੂਲ ਅਤੇ ਟਿਊਸ਼ਨ ਦਾ ਫਰਜ਼ ਨਿਭਾਤਾ ਅਤੇ ਪੜ੍ਹਨ ਪੜ੍ਹਨ ਬਾਰੇ ਬਹੁਤ ਕੁਝ ਕੀਤਾ ਤੇ ਸਾਰਾ ਕੁਝ ਸਮਝ ਵੀ ਆਉਂਦਾ ਆਪਾਂ ਨੂੰ, ਪੜ੍ਹਾਈ ਬਾਰੇ ਵੀ ਬਹੁਤ ਕੁਝ ਗੱਲਾਂ ਨੇ ਵਿੱਚ।
ਚਲੋ ਕੋਈ ਨਾ, ਬੱਚੇ ਨੇ।
ਇੱਕ ਮਿੰਟ ਬੰਦ ਕਰ, ਮੈਂ ਇਹਨੂੰ ਦੱਸਦੀ ਹਾਂ। ਇੱਕ ਮਿੰਟ, ਇੱਕ ਮਿੰਟ।
ਅੱਛਾ, ਮੈਨੂੰ ਇਹ ਦੱਸ ਪੁੱਤ, ਆਪਣੇ ਘਰੇ ਮਾੜਾ ਕੌਣ ਹੈ ਜਿਹਨੇ ਆਪਣਾ ਘਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂ, ਜਿਹੜਾ ਆਪਣੇ ਚ ਇੰਨਾ ਮੋਹ ਹੈ ਨਾ ਆਪਣੇ ਪਰਿਵਾਰ ਚ, ਆਪਾਂ ਤੋੜਨ ਦੀ ਕੋਸ਼ਿਸ਼ ਕਿਹਨੇ ਕੀਤੀ ਆ?
ਤੋੜਨ ਦੀ ਕੋਸ਼ਿਸ਼ ਕੌਣ ਹੈ ਪੁੱਤ?
ਕੋਈ ਕਿਹੜਾ ਸ਼ਖਸ ਆ, ਉਹ ਦੱਸ।
ਉਹ ਖੜੂਸ ਜਿਹੀ ਜਿਹੜੀ ਮੋਟੀ ਜਿਹੀ ਭੂਆ ਨਹੀਂ ਆਈ ਬਾਹਰੋਂ।
ਹਾਂਜੀ, ਬਾਕੀ ਤੁਸੀਂ ਸੀਰੀਜ਼ ਦੇਖ ਹੀ ਰਹੇ ਹੋਗੇ, ਮੇਰੇ ਭੂਆ ਜੀ ਆਏ ਹੋਏ ਨੇ ਬਾਹਰੋਂ ਕੈਨੇਡਾ ਤੋਂ, ਉਹ ਸਾਡੇ ਚ ਤਕਰਾਰ ਪੈਦਾ ਕਰ ਰਹੇ ਨੇ ਇਸ ਟਾਈਮ।
ਭੂਆ ਹੈ ਨਾ? ਭੂਆ ਨਾਲ ਵੀ ਮਿਲਾਉਂਦੇ ਆ ਤੁਹਾਨੂੰ।
ਚਲੋ ਵੀ।
Manveer ਮੇਰੇ ਨਾਲ ਫਸਟ ਟਾਈਮ ਵੀਡੀਓ ਚ ਆ ਰਿਹਾ। ਇਹਨੂੰ ਬੱਚੇ ਨੂੰ ਮੈਂ ਹੀ ਪ੍ਰਮੋਟ ਕਰ ਰਹੀ ਹਾਂ। ਆਪਾਂ ਇਸ ਨੂੰ ਅੱਗੇ ਲੈ ਕੇ ਆ ਰਹੇ ਹਾਂ। ਤੁਸੀਂ ਵੀ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਬੱਚੇ ਨੂੰ, ਕਮੈਂਟ ਕਰਿਆ ਕਰੋ ਇਹਦੇ ਲਈ, ਹਨਾ। ਇਹ ਪੜ੍ਹਾਈ 'ਚ ਵੀ ਬਹੁਤ ਇੰਟੈਲੀਜੈਂਟ ਹੈ, ਸਿਰਫ ਇਹ ਨਹੀਂ ਐਕਟਿੰਗ ਦੇ ਵਿੱਚ, ਹਾਂ, ਬੋਲੀਆਂ ਦੇ ਵਿੱਚ।
ਬੋਲੀਆਂ ਦੇ ਵਿੱਚ। ਬਹੁਤ ਜ਼ਿਆਦਾ ਬੋਲੀਆਂ ਆਉਂਦੀਆਂ।
ਇਹਦੀਆਂ ਮੈਂ ਤੁਹਾਨੂੰ ਬੋਲੀਆਂ ਸੁਣਾਉਂਦੀ ਰਹੂੰਗੀ। ਬਾਕੀ ਸਾਊ ਬਹੁਤ ਹੈ ਇਹ, ਇਹ ਤੁਸੀਂ ਦੇਖ ਹੀ ਲਿਆ।
ਦੇ ਵਿੱਚ ਤੁਹਾਨੂੰ ਇਹ ਬੋਲੀਆਂ ਪਾਉਂਦਾ ਨਜ਼ਰ ਆਊਗਾ।
ਹਾਂ।
ਬਾਕੀ ਇੱਕ ਦਰਸ਼ਕ
ਹੁਣ ਤੁਹਾਨੂੰ ਭੂਆ ਨਾਲ ਵੀ ਮਿਲਾਉਂਦੇ ਆ।
ਇੱਕ ਸਾਡੀ ਦਰਸ਼ਕਾਂ ਨੂੰ ਬੇਨਤੀ ਹੈ, ਦੇਖੋ ਅਸੀਂ ਆਰਟਿਸਟ ਹਾਂ, ਅਸੀਂ ਜੋ ਕਿਰਦਾਰ ਨਿਭਾਉਂਦੇ ਆ ਉਹ ਸਿਰਫ ਤੁਹਾਡੇ ਮਨੋਰੰਜਨ ਕਰਨ ਲਈ ਨਿਭਾਉਂਦੇ ਆ। ਸਾਡੇ ਚੋਂ ਕੋਈ ਵੀ ਕਿਸੇ ਕਿਸਮ ਦੀ ਕੋਈ ਘਾਟ ਰਹਿੰਦੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ। ਬੇਸ਼ੱਕ ਸਾਡਾ ਵਧੀਆ ਕਰਿਆ ਹੋਇਆ ਕੰਮ ਨਾ ਦੱਸੋ, ਪਰ ਜੇ ਕੋਈ ਸਾਡੇ 'ਚ ਗਲਤੀ ਹੈ ਉਹ ਸਾਨੂੰ ਜ਼ਰੂਰ ਦੱਸੋ ਤਾਂ ਕਿ ਅਸੀਂ ਆਪਦੀ ਗਲਤੀ ਦੂਰ ਕਰ ਸਕੀਏ।
ਇੰਪਰੂਵ ਕਰ ਸਕੀਏ। ਜ਼ਰੂਰ ਜੀ, ਗਲਤੀ ਅਸੀਂ ਮਾਈਂਡ ਨਹੀਂ ਕਰਦੇ ਅਸੀਂ ਕਿਸੇ ਵੀ ਕਮੈਂਟ ਦਾ। ਸਾਨੂੰ ਕਮੈਂਟ ਥਰੂ ਨਾ ਪਲੀਜ਼ ਦੱਸ ਦਿਆ ਕਰੋ, ਕਿਉਂਕਿ ਤੁਸੀਂ ਵੀ ਚੰਗੇ ਵਾਸਤੇ ਹੀ ਕਰੋਗੇ।
ਅਸੀਂ ਜਿੰਨੇ ਵੀ ਮੰਨ ਲਓ ਆਰਟਿਸਟ ਹੈਗੇ ਆ, ਸਾਡੀ ਧੌਣ ਹਮੇਸ਼ਾ ਆਈ ਆ ਦਰਸ਼ਕਾਂ ਦੇ ਮੂਹਰੇ, ਕਦੇ ਅਸੀਂ ਆਪਦੀ ਧੌਣ ਦੇ ਵਿੱਚ ਐ ਕਿੱਲਾ ਨਹੀਂ ਰੱਖਾਂਗੇ। ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ। ਬਸ ਤੁਸੀਂ ਸਾਨੂੰ ਇੰਨਾ ਹੀ ਪਿਆਰ ਕਰਦੇ ਰਹੋ, ਅਸੀਂ ਵਧੀਆ ਤੋਂ ਵਧੀਆ ਪਰਿਵਾਰਕ ਵੀਡੀਓਆਂ ਤੁਹਾਡੇ ਸਨਮੁਖ ਹੋਰ ਕਰਾਂਗੇ। ਕਿਉਂਕਿ ਅਸੀਂ ਆਰਟਿਸਟ ਵੀ ਦੇਖੋ, ਆਰਟਿਸਟ ਸਾਰੇ ਵਧੀਆ ਹੁੰਦੇ ਨੇ, ਪਰ ਅਸੀਂ ਕੋਸ਼ਿਸ਼ ਕਰਦੇ ਨਾ ਕਿ ਵਧੀਆ ਵਧੀਆ ਆਰਟਿਸਟ ਲਏ ਜਾਣ। ਦੇਖੋ Babbal Kaur ਜੀ ਨੇ, ਅਮਨ ਲਹਿਰਾ ਨੇ, Bawa ਲੋਹਾ ਖੇੜੇ ਵਾਲੇ ਨੇ। ਆਹ ਬੱਚਾ ਪਹਿਲੀ ਵਾਰ ਆਇਆ ਪਰ ਬਹੁਤ ਵਧੀਆ ਕੰਮ ਕਰਦਾ ਹੈ। ਤੇ ਮੈਂ ਤਾਂ ਆਪਦੇ ਆਪ ਨੂੰ ਕੁਝ ਕਹਿੰਦਾ ਹੀ ਨਹੀਂ, ਮੈਂ ਤਾਂ ਕੁਝ ਜਾਣਦਾ ਹੀ ਨਹੀਂ ਹਜੇ।
ਨਹੀਂ ਨਹੀਂ ਸਰ, ਬਹੁਤ ਵਧੀਆ,
ਨਹੀਂ ਜੀ, ਬਹੁਤ ਸੋਹਣਾ ਕੰਮ
ਤੇ ਜਿਹੜਾ ਮੁੰਡਾ ਦੀਪਾ ਸਾਡੇ ਨਾਲ ਕੰਮ ਕਰ ਰਿਹਾ ਇਸ ਫਿਲਮ 'ਚ, ਹੁਣੇ ਮੇਰੇ ਤੋਂ ਪਹਿਲਾਂ ਬੋਲ ਰਿਹਾ ਸੀਗਾ, ਇਹ ਵੀ ਫਸਟ ਟਾਈਮ ਹੀ ਸਾਡੇ ਨਾਲ ਆ ਰਿਹਾ। ਵਧੀਆ ਮੁੰਡਾ ਇਹ ਵੀ ਐਕਟ ਕਰ ਰਿਹਾ। ਸਾਰਿਆਂ ਨੂੰ ਐਪਰੀਸ਼ੀਏਟ ਕਰਿਆ ਕਰੋ, ਕਮੈਂਟ ਪਾ ਕੇ ਦੱਸਿਆ ਕਰੋ ਵੀ ਕਿਵੇਂ ਲੱਗ ਰਿਹਾ ਇਹਨਾਂ ਦਾ ਕੰਮ। ਬਾਕੀ ਤੁਹਾਨੂੰ ਭੂਆ ਨਾਲ ਵੀ ਮਿਲਾਉਂਦੇ ਆ ਆਪਾਂ।
ਹੁਣ ਭੂਆ ਨਾਲ ਮਿਲਾਓ ਉਸ ਤੋਂ ਬਾਅਦ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਆ ਗਏ ਜੀ ਸਾਡੇ ਕੈਨੇਡਾ ਵਾਲੇ ਭੂਆ ਜੀ। ਭੂਆ ਜੀ, ਕਿਵੇਂ ਲੱਗ ਰਿਹਾ ਫਿਲਮ 'ਚ ਕੰਮ ਕਰਕੇ?
ਬਹੁਤ ਵਧੀਆ ਲੱਗਦਾ।
ਅੱਛਾ।
ਹਾਂ।
ਤੇ ਆਪਾਂ ਕੀ ਦਿਖਾ ਰਹੇ ਹਾਂ ਇਸ ਫਿਲਮ 'ਚ? ਤੁਸੀਂ ਵੀ ਮਾੜਾ ਜਿਹਾ ਚਾਨਣਾ ਪਾ ਦਿਓ।
ਇਹਦੇ ਵਿੱਚ ਤਾਂ ਆਪਾਂ ਇਹੀ ਦਿਖਾ ਰਹੇ ਹਾਂ ਵੀ ਜਿਹੜਾ ਆਪਣਿਆਂ ਦਾ ਮੋਹ ਹੁੰਦਾ, ਆਪਣਿਆਂ ਦਾ ਸਾਥ ਹੁੰਦਾ, ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ। ਪਰ ਮੇਰੇ ਵਰਗੇ ਕਈ ਵਾਰੀ ਵਿੱਚ ਆ ਜਾਂਦੇ ਪੁਆੜੇ ਪਾਉਣ ਨੂੰ, ਜੇ ਮੈਂ ਆਈ ਹੋਈ ਹਾਂ ਨਾ।
ਹਾਂ।
ਮੈਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੀ ਵੀ ਇਹਨਾਂ ਦਾ ਆਪਸ ਵਿੱਚ ਹੀ ਮੋਹ ਕਿਉਂ ਹੈਗਾ।
ਹਰ ਇੱਕ ਟੱਬਰ 'ਚ ਕੋਈ ਨਾ ਕੋਈ ਤਾਂ ਇਹੋ ਜਿਹਾ ਹੁੰਦਾ, ਕਿਸੇ ਦੀ ਭੂਆ ਹੁੰਦੀ ਹੈ, ਕਿਸੇ ਦੀ ਚਾਚੀ ਹੁੰਦੀ ਹੈ, ਕਿਸੇ ਦੀ ਤਾਈ, ਕਿਸੇ ਦੀ ਮਾਮੀ, ਹਨਾ?
ਇੱਕ ਅੱਧਾ ਕੋਈ ਮੈਂਬਰ ਇਹੋ ਜਿਹਾ ਹੁੰਦਾ ਹੀ ਹੈਗਾ ਜਿਹੜਾ ਵਿੱਚ ਉਂਗਲਾਂ ਲਾਉਣ ਵਾਲਾ ਜਾਂ ਪੱਟਣ ਵਾਲਾ ਘਰ ਨੂੰ, ਹਨਾ? ਜਿਵੇਂ ਕਿ ਹੁਣ ਮੈਂ ਹੁਣ ਕੋਸ਼ਿਸ਼ ਕਰ ਰਹੀ ਹਾਂ ਵੀ ਤੇਰਾ ਤਲਾਕ ਕਰਾ ਰਹੀ ਹੈਗੀ, ਹੈਂ, ਵੀ ਤੂੰ ਬਾਵੇ ਨੂੰ ਛੱਡ, ਪਰ ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਪਸੰਦ ਤਾਂ ਮੈਨੂੰ ਵੀ ਨਹੀਂ, ਪਰ ਮੈਂ ਕਰੀ ਜਾਂਦੀ ਹਾਂ, ਕੀ ਕਰਾਂ, ਕਰੈਕਟਰ ਆ ਮੇਰਾ।
ਇਹ ਤਾਂ ਚਲੋ ਤੁਹਾਡਾ ਕਰੈਕਟਰ ਹੈ, ਰੀਅਲ ਲਾਈਫ ਦੇ ਵਿੱਚ ਤੁਸੀਂ ਦੱਸ ਦਿਓ ਮਾੜਾ ਜਿਹਾ ਕਿਵੇਂ ਹੋਣਾ ਚਾਹੀਦਾ?
ਰੀਅਲ ਲਾਈਫ ਦੇ ਵਿੱਚ ਇਹੀ ਹੈਗਾ ਵੀ ਆਪਦਾ ਵਧੀਆ ਪਿਆਰ ਬਣਾ ਕੇ ਰਹੋ। ਜਿਵੇਂ ਆਪਣਿਆਂ ਦਾ ਜਿਹੜਾ ਸਾਥ ਹੈ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਜਿੱਥੇ ਆਪਦਿਆਂ ਨੇ ਖੜ ਜਾਣਾ, ਉੱਥੇ ਕੋਈ ਬੇਗਾਨੇ ਨੇ ਨਹੀਂ ਆ ਕੇ ਖੜਨਾਗਾ।
ਸਹੀ ਗੱਲ ਹੈ, ਸਾਰਿਆਂ ਦੀ ਇਹੀ ਰਾਏ ਹੈ ਕਿ ਜਿੱਥੇ ਆਪਣੇ ਖੜਦੇ ਨੇ ਉੱਥੇ ਕੋਈ ਬੇਗਾਨਾ ਨਹੀਂ ਖੜਦਾ। ਇਸ ਲਈ ਜੇ ਤੁਹਾਡੀ ਫੈਮਿਲੀ ਨੂੰ ਵੀ ਕੋਈ ਤੋੜਨ ਦੀ ਕੋਸ਼ਿਸ਼ ਕਰਦਾ, ਕੋਈ ਚਾਚਾ, ਕੋਈ ਤਾਇਆ, ਕੋਈ ਮਾਮੀ, ਕੋਈ ਮਾਸੀ, ਜ਼ਿਆਦਾ ਵੈਸੇ ਲੇਡੀਜ਼ ਹੁੰਦੀਆਂ ਨੇ, ਹਨਾ?
ਲੇਡੀਜ਼ ਜ਼ਿਆਦਾ ਹੁੰਦੀਆਂ ਨੇ।
ਹੁਣ ਤੁਸੀਂ ਕਹੋਗੇ ਮੈਂ ਕੀ ਕਹਿ ਰਹੀ ਹਾਂ, ਵੈਸੇ ਸੱਚੀ ਗੱਲ ਆ, ਇੱਧਰ ਦੀ ਇੱਧਰ, ਉੱਧਰ, ਇੱਧਰ ਦੀ ਇੱਧਰ, ਬਸ ਆਹੀ ਕੁਝ ਚੱਲਦਾ ਰਹਿੰਦਾ। ਪਰ ਇਹੋ ਜਿਹਿਆਂ ਤੋਂ ਬਚੋ, ਹੈਨਾ?
ਸਹੀ ਗੱਲ ਹੈ, ਬਚਣਾ ਚਾਹੀਦਾਗਾ। ਬਾਕੀ ਆਪਦੀ ਜਿਹੜੀ ਆਪਦੇ ਪਰਿਵਾਰ ਦੀ ਰਾਏ ਸਲਾਹ ਜਾਂ ਆਪਦੇ ਪਰਿਵਾਰ ਦੀ ਏਕਤਾ ਗੀ, ਉਹਦੇ ਵਰਗਾ ਤੇ ਤਾਂ ਕੋਈ ਗੱਲ ਹੀ ਨਹੀਂ ਹੈਗੀ, ਹੈਨਾ?
ਸਹੀ ਗੱਲ ਹੈ।
ਤੇ ਕੋਈ ਤੀਜਾ ਬੰਦਾ ਆ ਕੇ ਫਰਕ ਪਵਾ ਦੇ, ਇਹ ਵੀ ਨਹੀਂ ਹੋਣਾ ਚਾਹੀਦਾ। ਪਿਆਰ ਇੰਨਾ ਕੁ ਮਜ਼ਬੂਤ, ਆਪਣਾ ਆਪਸ ਵਿੱਚ ਰਿਸ਼ਤਾ ਇੰਨਾ ਮਜ਼ਬੂਤ ਹੋਣਾ ਚਾਹੀਦਾ ਵੀ ਤੀਸਰੇ ਬੰਦੇ ਨੂੰ ਆਉਣ ਦੀ ਲੋੜ ਹੀ ਨਾ ਪਵੇ ਵਿੱਚ।
ਸਹੀ ਗੱਲ ਹੈ, ਸਾਡਾ ਰਿਸ਼ਤਾ ਇਹੋ ਜਿਹਾ ਹੀ ਮਜ਼ਬੂਤ ਹੈ ਇਸ ਫਿਲਮ 'ਚ, ਤੇ ਭੂਆ ਨੂੰ ਆਪਾਂ ਕੱਢ ਦਾਂਗੇ।
ਭੂਆ ਚੱਲੀ ਬਸ।
ਹਾਂ, ਵੈਸੇ ਤਾਂ ਭੂਆ ਵਧੀਆ ਹੈ ਵਿਚਾਰੀ, ਹਨਾ, ਪਰ ਹੁਣ ਇਹਨੂੰ ਕਰੈਕਟਰ ਇਹੋ ਜਿਹਾ ਮਿਲਿਆ, ਕੀ ਕਰੇ।
ਹਾਂ।
ਚਲੋ ਠੀਕ ਹੈ ਜੀ, ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। I hope ਕਿ ਜਿਹੜੇ ਸੁਣ ਰਹੇ ਉਹਨਾਂ ਨੂੰ ਵੀ ਵਧੀਆ ਲੱਗਿਆ ਹੋਊਗਾ। ਤੇ ਚੱਲਦੇ ਹਾਂ ਜੀ ਹੁਣ ਆਪਾਂ।
ਓਕੇ, ਆ ਜਾਓ।
Thank you.
ਲੈ, ਮੈਂ ਤਾਂ ਛੋਟੀ ਸੀ ਜਦੋਂ ਦੀ ਗਈ ਹੈਗੀ। ਹਾਂ, ਮੈਂ ਸਾਰੇ ਟੱਬਰ ਨੂੰ ਲੈ ਗਈ ਸਾਡੇ ਨੂੰ।
ਪਤਾ ਹੀ ਆਪਣਾ ਪੰਜਾਬੀਆਂ ਦਾ।
ਚੱਲ ਭੂਆ, ਆਪਾਂ ਚਾਹ ਚੂ ਬਣਾਵਾਂਗੇ ਘਰੇ ਜਾ ਕੇ, ਇੱਥੇ ਥੋੜੀ ਬੈਠਣਾ ਹੁਣ।
ਬਸ ਨੀ ਭੈਣੇ, ਪੀਤੀ ਪਈ ਐ ਤੁਹਾਡੀ ਚਾਹ, ਲੱਤਾਂ ਦੁਖਣ ਲਾਤੀਆਂ ਮੇਰੀਆਂ। ਆ ਵੇਖ ਲੈ ਕੀ ਹਾਲ ਕਰਤਾ ਗਾ।
ਭੂਆ, ਤੁਰਨ ਫਿਰਨ ਨਾਲ ਤਾਂ ਸਿਹਤ ਠੀਕ ਰਹਿੰਦੀ ਹੈ, ਮਾੜੀ ਜਿਹੀ ਤੇਰੀ ਸਿਹਤ ਠੀਕ ਹੋ ਜੂਗੀ।
ਨਹੀਂ ਭੈਣੇ, ਮੇਰੀ ਤਾਂ ਸਿਹਤ ਠੀਕ ਹੀ ਹੈ, ਮੇਰੀ ਸਿਹਤ ਨੂੰ ਕੁਛ ਨਹੀਂ ਹੋਇਆਗਾ। ਆ ਤੁਸੀਂ ਥਕਾਤਾ ਮੈਨੂੰ ਅੱਜ।
ਭੂਆ, ਤੂੰ ਤਾਂ ਜਮੀ ਜਾਮ ਹੋਈ ਪਈ ਐ ਕੈਨੇਡਾ 'ਚ ਰਹਿ ਰਹਿ ਕੇ। ਚੱਲ ਉੱਠ।
ਚੱਲ ਖੜੇ ਕਰ ਭੂਆ ਨੂੰ, ਚੱਲ ਭੂਆ ਖੜੀ ਹੋ।
ਹਲੇ ਤਾਂ ਅੱਧਾ ਖੇਤ ਪਿਆ ਘੁੰਮਣ ਤੋਂ।
ਬਸ ਭੈਣੇ, ਆ ਬੰਨੇ ਹੱਥ, ਮੈਨੂੰ ਘਰੇ ਲੈ ਜਾਓ, ਮੈਂ ਸਵੇਰੇ ਵਗ ਜੂੰਗੀ। ਮੈਂ ਕੀ ਕਰਨਾ ਤੁਹਾਡੇ ਇੱਥੇ? ਆ ਫੜਨੀ।
ਅਸੀਂ ਤਾਂ 10-10 ਚੱਕਰ ਲਾ ਦਿੰਨੇ ਇੱਥੇ।
ਤੁਸੀਂ ਲਾਉਂਦੀਆਂ ਰਹੋ ਚੱਕਰ ਜਿਹੜੇ ਲਾਉਂਦੀਆਂ।
ਭੂਆ, ਹਜੇ ਤਾਂ ਨਿਆਈ ਵਾਲੇ ਖੇਤ ਵੀ ਜਾਵਾਂਗੇ ਆਪਾਂ।
ਮੈਥੋਂ ਨਹੀਂ ਤੁਹਾਡੇ ਨਿਆਈ ਨੂਈ ਵਾਲੇ ਖੇਤ ਜਾਇਆ ਜਾਂਦਾਗਾ।
ਚੱਲ ਖੜੀ ਕਰ ਭੂਆ ਨੂੰ।
ਏ, ਮਾਰਤਾ ਤੁਸੀਂ ਮੈਨੂੰ ਜਮਾਂ ਅੱਜ।
ਲੈ ਭੂਆ, ਹੁਣ ਤੂੰ ਕੈਨੇਡਾ ਨਾ ਜਾਈਂ, ਇੱਥੇ ਹੀ ਰਹਿ।
ਮੇਰੀ ਗੱਲ ਸੁਣ, ਕਿੱਥੇ ਮਾਲ ਜਾਂਦੀਆਂ, ਨਾਲੇ ਤਾਂ ਵਧੀਆ ਖਾ ਪੀ ਕੇ ਆਉਂਦੀਆਂ ਉੱਥੋਂ, ਹੈਂ, ਨਾਲੇ ਕੋਈ ਸ਼ਾਪਿੰਗ ਕਰਕੇ ਲਿਆਉਂਦੀਆਂ। ਆ 3-4 ਘੰਟੇ ਹੋ ਗਏ ਇੱਥੇ ਖੇਤ ਚ ਲਈ ਫਿਰਦੀਆਂ ਨੂੰ ਮੈਨੂੰ।
ਕੋਈ ਨਾ ਭੂਆ, ਸਲਗਮ ਖਿਲਾ ਦਿੰਨੇ ਆ।
ਕੋਈ ਨਾ ਭੂਆ, ਉੱਥੇ ਮੋਲ ਮੂਲ ਵੀ ਵਗ ਜੀਂ ਤੂੰ, ਕੋਈ ਨਾ, ਤੂੰ ਆ ਜਾ ਕੇਰਾਂ ਘਰੇ ਆ ਜਾ, ਚਾਹ।
ਵਗ ਜੀਂ ਮੋਲ ਮੂਲ।
ਜਿਹੜੀ ਚੀਜ਼ ਖਾਣੀ ਹੈ ਦੱਸ ਦੀਂ, ਤੈਨੂੰ ਲਿਆ ਦਾਂਗੇ ਘਰੇ।
ਨਹੀਂ ਬਸ, ਮੈਂ ਤਾਂ ਕੁਛ ਨਹੀਂ ਖਾਣਾਗਾ। ਤੂੰ ਮੈਨੂੰ ਐਂ ਦੱਸ, ਤੂੰ ਮੇਰੇ ਨਾਲ ਤੁਰਨਾ ਕਿ ਕਿਵੇਂ ਕਰਨਾ ਬਸ?
ਲੈ ਭੂਆ, ਕਮਾਲ ਕਰਦੀ ਆ।
ਕਮਾਲ ਕੀ ਕਰਦੀ?
ਮੈਂ ਐਵੇਂ ਕਿਵੇਂ ਚਲੀ ਜਾਊਂਗੀ?
ਹੋਰ ਕਿਵੇਂ ਜਾਏਂਗੀ?
ਤੂੰ ਬਲਕਿ ਰਹਿ ਇੱਥੇ ਹਫ਼ਤਾ 10 ਦਿਨ।
ਐਂ ਕਰਕੇ।
ਕਿ ਉਤਰ ਗਈ ਤਾਂ
ਤੂੰ ਕਹ ਫਿਰ ਉਹਨੂੰ ਕੋਈ ਦਖਲਅੰਦਾਜ਼ੀ ਨਾ ਕਰਨ ਦੇ ਘਰ ਚ ਉਹਨੂੰ ਕੋਈ। ਫਿਰ ਤੂੰ ਕਹ ਇੱਥੇ ਰੱਖਿਆ ਕਾਹਦੇ ਵਾਸਤੇ ਹੈਗਾ, ਉਹਨੂੰ ਘਰੋਂ ਭੇਜੋ ਤੇ Preet ਦੇ ਮਾਂ ਪਿਓ ਨਾਲ ਗੱਲ ਕਰ ਲਓ ਵੀ ਭਾਈ ਸਾਡੇ ਘਰੇ ਇਹ ਨਾ ਆਵੇ, ਤੁਸੀਂ ਆਓ ਦਿਨ ਰਾਤ ਆਓ, ਸਾਡੇ ਘਰੇ ਇਹ ਨਾ ਆਵੇ। ਮੈਂ ਕਹੂੰ ਉਹ ਤਾਂ ਗੱਲ ਹੈਗੀ ਹੈ।
ਥਕਾ ਤਾ ਤੁਸੀਂ ਤਾਂ ਮੈਨੂੰ, ਦੰਦ ਕੱਢਦੀਆਂ ਹਜੇ।
ਭੂਆ ਦੇਖੀ ਪਾਣੀ ਚ ਨਾ ਗਿਰ
ਜੇ ਡੱਕੀ ਕੱਢਣੀ ਔਖੀ ਹੋ
ਹਾਏ ਮੇਰੇ ਤਾਂ ਖੜੀ ਹੋ ਜਾ, ਕੋਈ ਨਾ, ਖੜੀ ਹੋ ਜਾ।
ਆਈ ਆਈ
ਲੈ ਭੂਆ ਖੜੀ ਹੋ ਜਾ।
ਆ ਜਾ ਭੂਆ ਆ ਜਾ।
ਥਕਾ ਤਾਂ ਤੁਸੀਂ ਤਾਂ ਮੈਨੂੰ।
ਆਹ ਦੇਖ।
ਕੀ ਦੇਖਣਾ ਨਹੀਂ ਤੁਹਾਡਾ, ਘਰੇ ਚੱਲ।
ਬਾਰ-ਬਾਰ ਬੇਲੇ ਹੀ
ਖਾਈ ਚੱਲ, ਇੱਧਰ ਪਾਣੀ ਪੀ ਜਾਨੀ ਹੈ।
ਚੱਲ ਭੂਆ ਘਰੇ ਚੱਲ, ਪਾਣੀ ਚਾਹ ਚੂ ਬਣਾਉਣੇ ਨੇ, ਪਾਣੀ
ਉਲਟ ਹੋ ਗਿਆ ਪਰਲੀ ਬੱਸ ਪੱਟ ਹੋ ਜਾ।
ਹਾਏ ਮੇਰੇ ਕੰਡੇ ਲੱਗ ਗਏ।
ਚਲੋ ਤਾਂ ਕੰਡੇ ਵੱਜਣਗੇ।
ਕੰਡੇ ਵੱਜ ਗਏ ਮੇਰੇ। ਆ ਜਾ ਆ ਜਾ।
ਹੈ ਨਹੀਂ। ਓਹੋ
ਆ ਜਾ ਭੂਆ।
ਚੱਲ ਚੱਲ, ਹਾਏ ਦੇ ਪਾਸੇ ਜਿਵੇਂ ਮੁੰਡੇ।
ਉਰੇ ਬਹਿ ਜਾ।
ਬਹਿ ਜਾ ਭੂਆ, ਇੱਥੇ ਦਮ ਲੈ ਲਾਂਗੇ।
ਹਾਏ ਮਾਰਤਾ।
ਪਾਣੀ ਪੀਣ ਵਾਲਾ ਹੈ ਨਹੀਂ, ਘਰੇ ਜਾ ਕੇ ਪਾਣੀ ਪਿਆ ਦਾਂਗੇ।
ਬਾਜ ਨਹੀਂ ਆਉਂਦੀ ਆਪਣੀ।
ਹਾਂ ਮੈਂ ਤਾਂ ਕਹਿੰਦੀ ਆ।
ਚਲੀਏ।
ਫਿਰ ਐਕਟੀਵਿਟੀ ਤਾਂ ਕਰਨੀ ਆ। ਚਲੋ।
ਕਿਹੜੀਆਂ ਤੁਹਾਡੀਆਂ ਐਕਟੀਵਿਟੀਆਂ ਨਹੀਂ। ਚੱਲ ਨਹੀਂ ਭੈਣੇ।
ਆ ਜਾ।
ਭੂਆ ਜਮੀ ਥਕਾ ਤੀ ਆਪਾਂ। ਲੈ ਭੂਆ ਹੁਣ ਮੁੜ ਕੇ ਕੈਨੇਡਾ ਨਹੀਂ ਜਾਏਂਗੀ ਤੂੰ।
ਜਹਾਜ਼ ਚੜ੍ਹ ਕੇ ਆਵਾਂਗੇ।
ਮੈਂ ਤੁਹਾਡੇ ਪਿੰਡ ਹੀ ਨਹੀਂ ਆਉਂਦੀ ਗੀ।
ਬਹਿ ਜਾ ਫਿਰ।
ਲੈ
ਹਾਏ ਭੂਆ ਤਾਂ ਸੱਚੀ ਥੱਕ ਗਈ।
ਏ
ਲੈ ਭੂਆ, ਭੂਆ ਇੱਥੇ ਥੋੜੀ ਬੈਠਾਂਗੇ।
ਚੱਲ ਉੱਠ।
ਚਾਹ ਪਾਣੀ ਬਣਾਉਣੇ ਘਰੇ ਜਾ ਕੇ।
ਕਰ ਜਾ, ਸਾਹ ਲੈ ਲੈਣ ਦੋ। ਹਾਏ।
ਅਮਨ ਤੂੰ ਬਹਿ ਜਾ।
ਹੱਥ ਤਾਂ ਨਹੀਂ ਆਇਆ।
ਹੈਂ, ਹੱਥ ਤਾਂ ਨਹੀਂ ਆਇਆ।
ਕੈਮਰੇ ਕਨੇ ਚੱਕ ਹੱਸੀ, ਕੈਮਰੇ ਕਨੇ ਚੱਕ ਕੇ ਪਰ ਨਾ ਚੱਕ ਕੇ ਜਾਂਦੇ।
ਇਹ ਦੂਜਾ ਦੇਣਾ ਸੀ।
ਤੜਕੇ।
ਹੋਰ
ਜਿਹਦੀ ਮੈਂ ਆ ਗੱਲ ਕਹਿ ਦੁਬਾਰੇ।
ਹੋਰ।
ਦੇਖੀ ਭੂਆ ਗਿਰਨਾ ਜਾਈ।
ਓਕੇ।